ਸੰਗਤ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਸਾਥੀ ਜੋ ਕਿ ਇਸ ਵਕਤ ਅਸਾਮ ਦੀ ਡਿਬਰੂਗਾ ਜੇਲ੍ਹ ਦੇ ਵਿੱਚ ਹਨ ਤੇ ਹੁਣ ਭਾਈ ਸਾਹਿਬ ਜੀ ਨੇ ਸੰਗਤ ਦੇ ਕਹਿਣ ਤੇ ਕਿਉਂਕਿ ਸੰਗਤ ਨੇ ਬਹੁਤ ਜ਼ੋਰ ਪਾਇਆ ਕਿ ਭਾਈ ਸਾਹਿਬ ਜੀ ਤੁਸੀਂ ਆਜ਼ਾਦ ਬੋਟਾਂ ਦੇ ਵਿੱਚ ਖਲੋਵੋ ਕਿ ਜਲਦ ਤੋਂ ਜਲਦ ਤੁਸੀਂ ਤੇ ਜਿਹੜੇ ਤੁਹਾਡੇ ਨਾਲ ਦੇ ਸਿੰਘ ਆ ਉਹ ਜੇਲਾਂ ਦੇ ਵਿੱਚੋਂ ਵੀ ਬਾਹਰ ਆ ਜਾਣ ਤੇ ਤਾਂ ਜੋ ਜਿਹੜਾ ਤੁਸੀਂ ਸਿੱਖੀ ਦਾ ਪ੍ਰਚਾਰ ਪਿੰਡ-ਪਿੰਡ ਜਾ ਕੇ ਕਰ ਰਿਆ ਸੀ ਘਰ-ਘਰ ਜਾ ਕੇ ਕਰ ਰਿਆ ਸੀ ਉਹ ਉਸੇ ਤਰ੍ਹਾਂ ਸ਼ੁਰੂ ਹੋਵੇ ਦੁਆਰ ਤੋਂ ਕਿ ਪਿਤਾ ਜੀ ਆਪਾਂ ਨੂੰ ਸਾਰਿਆਂ ਨੂੰ ਸਨੇਹਾ ਦੇਣਾ ਬਣਦਾ ਵਾ ਕਿ ਸਾਰੇ ਜਿੰਨਾ ਵੀ ਖਡੂਰ ਸਾਹਿਬ ਹਲਕਾ ਵਾ ਜਿੰਨੀਆਂ ਵੀ ਫਲੂਸ ਸਾਹਿਬ ਦੀਆਂ ਸੰਗਤਾਂ ਹਰ ਇੱਕ ਦਾ ਫਰਜ਼ ਬਣਦਾ ਵੀ ਵੋਟ ਵੀ ਪਾਉਣ ਤੇ ਨਾਲ ਸਪੋਰਟ ਵੀ ਕਰ ਹਾਂਜੀ ਹਰ ਤਰ੍ਹਾਂ ਦੀ ਵਾਇਕ ਰੂਜੀ ਕਾਲਸਾ ਵਾਇਕ ਰੂਜੀ ਕੀਫਤੇ ਨੇ ਸੰਗਤ ਜੀ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਸਾਥੀ ਜੋ ਕਿ ਇਸ ਵਕਤ ਅਸਾਮ ਦੀ ਡਿਬਰੂਗਾ ਜੇਲ੍ਹ ਦੇ ਵਿੱਚ ਹਨ ਤੇ ਹੁਣ ਭਾਈ ਸਾਹਿਬ ਜੀ ਨੇ ਸੰਗਤ ਦੇ ਕਹਿਣ ਤੇ ਕਿਉਂਕਿ ਸੰਗਤ ਨੇ ਬਹੁਤ ਜ਼ੋਰ ਪਾਇਆ ਕਿ ਭਾਈ ਸਾਹਿਬ ਜੀ ਤੁਸੀਂ ਆਜ਼ਾਦ ਵੋਟਾਂ ਦੇ ਵਿੱਚ ਖਲੋਵੋ ਕਿ ਜਲਦ ਤੋਂ ਜਲਦ ਤੁਸੀਂ ਤੇ ਜਿਹੜੇ ਤੁਹਾਡੇ ਨਾਲ ਦੇ ਸਿੰਘ ਆ ਉਹ ਜੇਲਾਂ ਦੇ ਵਿੱਚੋਂ ਵੀ ਬਾਹਰ ਆ ਜਾਣ ਤੇ ਤਾਂ ਜੋ ਜਿਹੜਾ ਤੁਸੀਂ ਸਿੱਖੀ ਦਾ ਪ੍ਰਚਾਰ ਪਿੰਡ ਪਿੰਡ ਜਾ ਕੇ ਕਰ ਰਏ ਸੀ ਘਰ ਘਰ ਜਾ ਕੇ ਕਰ ਰਏ ਸੀ ਉਹ ਉਸੇ ਤਰ੍ਹਾਂ ਸ਼ੁਰੂ ਹੋਵੇ ਦੁਆਰ ਤੋਂ ਕਿ ਪਿਤਾ ਜੀ ਆਪਾਂ ਨੂੰ ਸਾਰਿਆਂ ਨੂੰ ਸਨੇਹਾ ਦੇਣਾ ਬਣਦਾ ਵਾ ਕਿ ਸਾਰੇ ਜਿੰਨਾ ਵੀ ਖਡੂਰ ਸਾਹਿਬ ਹਲਕਾ ਵਾ ਜਿੰਨੀਆਂ ਵੀ ਖਡੂਰ ਸਾਹਿਬ ਦੀਆਂ ਸੰਗਤਾਂ ਹਰ ਇੱਕ ਦਾ ਫਰਜ਼ ਬਣਦਾ ਵੀ ਵੋਟ ਵੀ ਪਾਉਣ ਤੇ ਨਾਲ ਸਪੋਰਟ ਵੀ ਕਰ ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀ ਇਹ ਨਹੀਂ ਹੁੰਦਾ ਇੱਕ ਹੁੰਦਾ ਕਿ ਮੈਂ ਵੋਟ ਪਾ ਰਣੀ ਆ ਹਾਂਜੀ ਨਾ ਨਾ ਨਾਲ ਵੋਟ ਦੇ ਨਾਲ ਸਪੋਰਟ ਕੋਲ ਵੋਟ ਵੀ ਕਿਸੇ ਦਾ ਕੋਈ ਵੀ ਰਹਿਤੇਦਾਰ ਸੱਜਣ ਮਿੱਤਰ ਭੈਣ ਭਰਾ ਉਹਨਾਂ ਨੂੰ ਕਹਿ ਕੇ ਵਤਨਦਾਰ ਅਸੀਂ ਸਿਰਫ ਤੁਹਾਨੂੰ ਬੇਨਤੀ ਨਹੀਂ ਕਰ ਰਹੇ ਅਸੀਂ ਖੁਦ ਵੀ ਉੱਥੇ ਵੋਟ ਪਾਣੀ ਆ ਤੇ ਇਹ ਸਾਡਾ ਸਾਰਿਆਂ ਦਾ ਆਪੋ ਆਪਣਾ ਫਰਜ਼ ਆ ਕਿਉਂਕਿ ਆਪਾਂ ਕਹਿ ਤਦੇ ਦਿੰਦੇ ਆ ਵੀ ਫਲਾਣੇ ਨੇ ਇਹ ਨਹੀਂ ਕੀਤਾ ਫਲਾਣੇ ਨੇ ਉਹ ਨਹੀਂ ਕੀਤਾ ਐਕਟਿਵ ਫੈਸਲਾ ਜਿਹੜਾ ਉਹ ਸਾਡੇ ਸਾਰਿਆਂ ਦੇ ਆਪਣੇ ਹੱਥ ਦੇ ਵਿੱਚ ਆ ਜਿਵੇਂ ਜਿਵੇਂ ਵੀ ਤੁਹਾਡੇ ਕੋਲ ਕੋਈ ਵੀ ਸਨੇਹਾ ਦੇਣ ਵਾਸਤੇ ਗਾ ਜਰੀਆ ਬਣਿਆ ਹੋਇਆ ਵਾ ਵੱਧ ਤੋਂ ਵੱਧ ਉਥੇ ਭਾਈ ਸਾਹਿਬ ਦੀ ਸਪੋਰਟ ਲਈ ਆਪਾਂ ਪੋਸਟਾਂ ਵੀ ਪਾਈਏ ਤੇ ਹੋਕਾ ਵੀ ਦਈਏ ਬੁੱਟਾ ਪਾ ਕੇ ਜਿਤਾ ਕੇ ਜੇਸ ਤੋਂ ਲੈ ਗਏ ਦੋ ਚਾਰ ਜਸਕੀ ਦਾ ਪ੍ਰਚਾਰ ਆ ਕੇ ਸ਼ੇਅਰ ਕਰ ਸਕਦੇ ਸ਼ੇਅਰ ਕਰ ਸਕਦਾ ਵਾਈਕੂ ਜੀ ਦਾ ਖਾਲਸਾ ਵਾਈਕੂ ਜੀ ਕੀ ਫਤਿਹ ਸੰਗਤ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਸਾਥੀ ਜੋ ਕਿ ਇਸ ਵਕਤ ਅਸਾਮ ਦੀ ਡਿਬਰੂਗਾ ਜੇਲ੍ਹ ਦੇ ਵਿੱਚ ਹਨ ਤੇ ਹੁਣ ਭਾਈ ਸਾਹਿਬ ਜੀ ਨੇ ਸੰਗਤ ਦੇ ਕਹਿਣ ਤੇ ਕਿਉਂਕਿ ਸੰਗਤ ਨੇ ਬਹੁਤ ਜ਼ੋਰ ਪਾਇਆ ਕਿ ਭਾਈ ਸਾਹਿਬ ਜੀ ਤੁਸੀਂ ਆਜ਼ਾਦ ਵੋਟਾਂ ਦੇ ਵਿੱਚ ਖਲੋਵੋ ਕਿ ਜਲਦ ਤੋਂ ਜਲਦ ਤੁਸੀਂ ਤੇ ਜਿਹੜੇ ਤੁਹਾਡੇ ਨਾਲ ਦੇ ਸਿੰਘ ਆ ਉਹ ਜੇਲਾ ਦੇ ਵਿੱਚੋਂ ਵੀ ਬਾਹਰ ਆ ਜਾਣ ਤੇ ਤਾਂ ਜੋ ਜਿਹੜਾ ਤੁਸੀਂ ਸਿੱਖੀ ਦਾ ਪ੍ਰਚਾਰ ਪਿੰਡ-ਪਿੰਡ ਜਾ ਕੇ ਕਰ ਰਿਆ ਸੀ ਘਰ-ਘਰ ਜਾ ਕੇ ਕਰ ਰਿਆ ਸੀ ਉਹ ਉਸੇ ਤਰ੍ਹਾਂ ਸ਼ੁਰੂ ਹੋਵੇ ਦੁਆਰ ਤੋਂ ਕਿ ਪਿਤਾ ਜੀ ਆਪਾਂ ਨੂੰ ਸਾਰਿਆਂ ਨੂੰ ਸਨੇਹਾ ਦੇਣਾ ਬਣਦਾ ਵਾ ਕਿ ਸਾਰੇ ਜਿੰਨਾ ਵੀ ਖਡੂਰ ਸਾਹਿਬ ਹਲਕਾ ਵਾ ਜਿੰਨੀਆਂ ਵੀ ਫਲੂਸ ਸਾਹਿਬ ਦੀਆਂ ਸੰਗਤਾਂ ਹਰ ਇੱਕ ਦਾ ਫਰਜ਼ ਬਣਦਾ ਵਾ ਉਹ ਬੋਤ ਵੀ ਪਾਉਣ ਤੇ ਨਾਲ ਸਪੋਰਟ ਵੀ ਕਰੇ ਹਾਂ ਜੀ ਹਰ ਤਰ੍ਹਾਂ ਦੇ